ਜਦੋਂ ਰਜਵਾੜਾ ਸ਼ਾਹੀ ਆਈ, ਉਦੋਂ ਉਹ ਪਿੰਡ ਦੇ ਵਿੱਚੋਂ ਚੰਗੀਆਂ ਜਿਹੜੀਆਂ ਲੜਕੀਆਂ ਸੀ, ਉਹ ਚੁੱਕ ਕੇ ਆਪਣੇ ਮਹਿਲਾਂ 'ਚ ਹਰਮ ਲੈ ਜਾਂਦੇ ਸੀ।
ਬਿਲਕੁਲ ਜੀ।
ਉਹਨਾਂ ਨੂੰ ਰਾਣੀ ਦਾ ਦਰਜਾ ਨਹੀਂ ਦਿੰਦੇ, ਦਾਸੀਆਂ ਗੋਲੀਆਂ ਬਣਾ ਕੇ ਰੱਖਦੇ ਸੀ, ਰਖੇਲਾਂ ਬਣਾ ਕੇ ਆਪਾਂ ਕਹਿ ਰੱਖਦੇ।
ਰਖੇਲਾਂ ਜਿਹਨੂੰ ਕਹਿ ਸਕਦੇ ਹਾਂ।
ਤੀਆਂ ਦਾ ਤਿਉਹਾਰ ਕਿਹਾ ਜਾਂਦਾ ਵੀ ਉਹਨਾਂ ਤਾਂ ਸ਼ੁਰੂ ਕੀਤਾ ਵੀ ਉਹ ਉਹਨਾਂ ਨੂੰ ਹੁਕਮ ਕੀਤਾ ਵੀ ਤੁਸੀਂ ਸਾਲ 'ਚ ਜਿਹੜਾ ਇੱਕ ਮਹੀਨਾ ਮਿੱਥਤਾ ਵੀ ਇੱਥੇ ਸਾਰੀਆਂ ਪਿੰਡ ਦੀਆਂ ਕੁੜੀਆਂ ਬੁੜੀਆਂ ਨੇ ਇੱਥੇ ਇਕੱਠਿਆਂ ਹੋ ਕੇ ਤੇ ਇੱਥੇ ਗਿੱਧਾ ਪਾਉਣ ਨੱਚਣ ਦਾ ਉਹਨਾਂ ਬਹਾਨਾ ਲਾਤਾ ਇੱਕ।
ਜੀ।
ਇਕੱਠ ਕਰਨ ਦਾ ਬਹਾਨਾ ਕੀ ਦੇਤਾ ਵੀ ਨੱਚਣਾ ਟੱਪਣਾ ਤੁਸੀਂ ਇੱਥੇ।
ਜੀ ਜੀ।
ਤੇ ਇਹ ਤਾਂ ਉਹ ਸਾਰੀਆਂ ਨੂੰ ਕੁੜੀਆਂ ਤਾਂ ਇਕੱਠੀਆਂ ਹੋ ਜਾਂਦੀਆਂ ਸੀ, ਬੀਬੀਆਂ ਭੈਣਾਂ ਔਰਤਾਂ। ਹੁਣ ਮੈਂ ਗੱਲ ਜਿਹੜੀ ਕਹਿਣੀ ਉਹ ਕਹਿਣੀ ਪੈਣੀ ਆ।
ਜੀ।
ਇਹਦੇ ਵਿੱਚ ਉਹ ਵੇਖਦੇ ਖੂਬਸੂਰਤ ਜਿਹੜੀ ਕੁੜੀ ਜਾਂ ਔਰਤ ਕਿਹੜੀ ਆ ਤੇ ਉਹਨੂੰ ਆਪਣੇ ਮਹਿਲ 'ਚ ਬੁਲਾ ਲੈਂਦੇ ਸੀ।
ਜੀ ਜੀ।
ਐਕਚੁਅਲੀ ਜਿਹੜੀ ਤੀਆਂ ਦੀ ਸ਼ੁਰੂਆਤ ਇੱਥੋਂ ਹੋਈ। ਬਾਅਦ 'ਚ ਸਮਾਂ ਬਦਲਿਆ, ਪੰਜਾਬੀਆਂ ਦਾ ਆਪਣਾ ਰਾਜ ਆ ਗਿਆ, ਉਹਨਾਂ ਉਹ ਬੁਰਾਈ ਤੇ ਖਤਮ ਕਰਤੀ, ਪਰ ਲੋਕ ਉਹ ਚਲੋ ਜਿਹੜਾ ਉਹ ਗਿੱਧਾ ਭੰਗੜਾ ਕਰਨ ਨੂੰ ਇਕੱਠੇ ਹੁੰਦੇ ਰਹੇ।
ਉਹਨੂੰ ਆਪਣਾ ਕਲਚਰ ਅਡਾਪਟ ਕਰ ਲਿਆ ਨਾ।
ਹਾਂ, ਅਡਾਪਟ ਕਰ ਲਿਆ। ਉਹਦੇ ਵਿੱਚ ਕੀ ਕੀਤਾ ਵੀ ਜਿਹੜੇ ਆਪਣੇ ਨੌਜਵਾਨ ਸੀ ਮੁੰਡੇ, ਕਬੱਡੀ ਕਬੱਡੀ ਖੇਡਣ ਦੇ ਸ਼ੌਕੀਨ ਸੀ, ਇਹ ਤਾਂ ਅਸੀਂ ਵੀ ਵੇਖਦੇ ਰਹੇ ਹਾਂ।
ਜੀ।
ਕੁੜੀਆਂ ਜਿਹੜੀਆਂ ਸਾਡੀਆਂ ਭੂਆ ਦੀ ਉਮਰ ਦੀਆਂ, ਸਾਡੀਆਂ ਭੂਆ ਹੋਣੀ ਖੁਦ ਧੀਆਂ, ਉਹ ਜਿਹੜਾ ਆਪਣਾ ਆ ਮੋੜ ਆ ਤਾਂ ਉਹ ਜਿੱਥੇ ਹੁਣ ਬਾਬੇ ਵਾਲਮੀਕ ਦੀ ਜਗ੍ਹਾ ਬਣਾਈ ਆ, ਇਹਦੇ ਪਰਲੇ ਬੰਨੇ ਜਿਹੜੀ ਜਗ੍ਹਾ ਬਣੀ ਆ, ਜਿਹੜੀ ਅੱਜ ਕੱਲ੍ਹ ਪੈਲੀ ਵਗ ਰਹੀ ਆ, ਆਬਾਦ ਹੋ ਗਈ ਆ, ਇਹ ਰੋਡ ਪਈ ਹੁੰਦੀ ਸੀ।
ਜੀ। ਜੀ।